ਆ ਦੇਖੋ ਜੀ, ਕਿੰਨਾ ਜ਼ਿਆਦਾ ਪਾਣੀ ਭਰ ਚੁੱਕਿਆ ਹੈ ਇੱਕ ਮੀਂਹ ਦੇ ਕਰਕੇ। ਫੁੱਲਾਂਵਾਲ ਚੌਂਕ ਖੜੇ ਹੋਏ ਆ, ਪਾਣੀ ਦੇਖੋ ਭਰਿਆ ਹੋਇਆ ਹੈ। ਅੰਕਲ, ਅੰਕਲ, ਕੀ ਕਿੱਥੇ ਜਾਣਦੇ ਹੋ, ਜਾਣਾ ਚਾਹੁੰਦੇ ਹੋ? ਇਹ ਪਾਣੀ ਕਿਹੜਾ ਭਰਿਆ ਹੋਇਆ ਹੈ?
ਹਾਂ।
ਕੀ ਕਹਿਣਾ ਚਾਹੋਗੇ?
ਹਾਂ, ਇਹ ਨਿਕਾਸੀ ਹੋਣੀ ਚਾਹੀਦੀ ਹੈ ਜੀ ਪਾਣੀ ਦੀ।
ਹਾਂਜੀ।
ਬਹੁਤ ਪਰੇਸ਼ਾਨੀ ਹੈ।
ਇੱਥੇ ਹੁਣ ਰਾਤੀ ਲੋਕੀ ਲੰਘਣਗੇ ਤੇ ਕਿੱਦਾਂ ਖੱਡੇ 'ਚ ਵੜ ਸਕਦੇ ਆ, ਕੀ ਕਹੋਗੇ?
ਲੰਘਣਗੇ ਕਿਸ ਤਰ੍ਹਾਂ ਲੰਘਣਗੇ? ਵੜ ਸਕਦੇ ਆ। ਕੋਈ ਨੁਕਸਾਨ ਹੋ ਸਕਦਾ ਜੀ ਕਿਸੇ ਦਾ।
ਹਾਂਜੀ ਹਾਂਜੀ ਤੁਸੀਂ ਵੀ ਲੰਘਣਾ ਚਾਹੁੰਦੇ ਸੀਗੇ?
ਹਾਂ। ਹਾਂ, ਲੰਘਣਾ ਸੀ।
ਔਖਾ ਹੋ ਰਿਹਾ ਨਾ?
ਹਾਂ, ਹੁਣ ਇੱਧਰ ਦੀ ਆ ਕੇ ਲੰਘਾਂਗੇ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਮਾੜਾ ਹਾਲ ਹੈ। ਆਹ ਦੇਖੋ, ਲੋਕਾਂ ਨੂੰ ਆਪਣੀ ਡਿਊਟੀ ਕਰਨੇ ਬੜਾ ਔਖਾ ਹੋ ਜਾਂਦਾ ਪਾਣੀ ਕਰਕੇ। ਆਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬਾਰਿਸ਼ ਪਈ ਸੀਗੀ ਅੱਜ ਲੁਧਿਆਣੇ ਦੇ ਵਿੱਚ ਤੇ ਬਹੁਤ ਜ਼ਿਆਦਾ ਪਾਣੀ ਖੜਾ ਹੋਇਆ। ਅਸੀਂ ਫੁੱਲਾਂ ਵਾਲਾ ਚੌਂਕ ਕੋਲ ਖੜੇ ਹੋਏ ਆ ਲਾਈਟਾਂ ਦੇ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਕਿੰਨਾ ਮਾੜਾ ਹਾਲ ਆ। ਦੇਖੋ ਪਿੱਛੇ ਟ੍ਰੈਫਿਕ, ਟ੍ਰੈਫਿਕ, ਪਾਣੀ ਹੀ ਪਾਣੀ। ਆਹ ਸਾਹਮਣੇ ਦੇਖ ਸਕਦੇ ਹੋ, ਫੁੱਲਾਂ ਵਾਲਾ ਚੌਂਕ ਦੀ ਲਾਈਟਾਂ ਕੋਲ ਖੜੇ ਆ। ਪਾਣੀ ਕਿੰਨਾ ਜ਼ਿਆਦਾ ਦੇਖ ਸਕਦੇ ਹੋ ਭਰਿਆ ਹੋਇਆ। ਬਹੁਤ ਜ਼ਿਆਦਾ ਮਾੜਾ ਹਾਲ ਹੈ। ਆਹ ਦੇਖੋ, ਲੋਕਾਂ ਨੂੰ ਆਪਣੀ ਡਿਊਟੀ ਕਰਨੇ ਬੜਾ ਔਖਾ ਹੋ ਜਾਂਦਾ ਪਾਣੀ ਕਰਕੇ। ਹੁਣ ਬੰਦਾ ਇੱਥੋਂ ਪੈਦਲ ਲੰਘੇਗਾ, ਕਿੱਥੋਂ ਲੰਘੇਗਾ ਬੰਦਾ? ਆਹ ਦੇਖ ਸਕਦੇ ਹੋ, ਕਿਸੇ ਦੀ ਜੁੱਤੀ ਵੀ ਜਿਹੜੀ ਹੈਗੀ ਆ ਪਈ ਹੋਈ ਆ। ਹੁਣ ਇੱਧਰ ਬੰਦੇ ਨੇ ਸੋਚੋ ਪੈਦਲ ਜਾਣਾ ਤੇ ਉੱਥੋਂ ਵੀ ਸਾਰਾ ਪਾਣੀ ਭਰਿਆ ਹੋਇਆ, ਸਾਈਡ ਤੇ ਵੀ ਅੰਦਰ ਹੀ ਜਾਣਾ ਪੈਣਾ ਤੁਹਾਨੂੰ ਲੱਗਦਾ। ਸਾਹਮਣੇ ਦੇਖੋ ਕਿੱਦਾਂ ਪਾਣੀ ਗੱਡੀਆਂ ਜਿਹੜੀ ਹੈਗੀਆਂ, ਹਰੀ ਬੱਤੀ ਹੋ ਚੁੱਕੀ ਹੈ, ਉੱਥੋਂ ਗੱਡੀਆਂ ਆਰਾਮ ਨਾਲ ਨਿਕਲਦੀ ਪਈਆਂ। ਇੱਥੇ ਜਿਹੜਾ ਹੈਗਾ ਪਾਣੀ ਕਿੰਨਾ ਜ਼ਿਆਦਾ ਦੇਖੋ ਪਿਆ ਹੋਇਆ ਹੈ। ਲੁਧਿਆਣਾ ਪੂਰਾ ਫੁੱਲ ਹੈ ਜੀ। ਆਹ ਦੇਖੋ ਜੀ, ਕਿੰਨਾ ਜ਼ਿਆਦਾ ਪਾਣੀ ਭਰ ਚੁੱਕਿਆ ਹੈ ਇੱਕ ਮੀਂਹ ਦੇ ਕਰਕੇ। ਫੁੱਲਾਂ ਵਾਲਾ ਚੌਂਕ ਖੜੇ ਹੋਏ ਆ, ਪਾਣੀ ਦੇਖੋ ਭਰਿਆ ਹੋਇਆ ਹੈ। ਅੰਕਲ, ਅੰਕਲ, ਕੀ ਕਿੱਥੇ ਜਾਣਦੇ ਹੋ, ਜਾਣਾ ਚਾਹੁੰਦੇ ਹੋ? ਇਹ ਪਾਣੀ ਕਿਹੜਾ ਭਰਿਆ ਹੋਇਆ ਹੈ? ਕੀ ਕਹਿਣਾ ਚਾਹੋਗੇ?
ਹਾਂ। ਪਾਣੀ ਹਾਂ, ਇਹ ਨਿਕਾਸੀ ਹੋਣੀ ਚਾਹੀਦੀ ਹੈ ਜੀ ਪਾਣੀ ਦੀ।
ਹਾਂਜੀ।
ਬਹੁਤ ਪਰੇਸ਼ਾਨੀ ਹੈ।
ਇੱਥੇ ਹੁਣ ਰਾਤੀ ਲੋਕੀ ਲੰਘਣਗੇ ਤੇ ਕਿੱਦਾਂ ਖੱਡੇ 'ਚ ਵੜ ਸਕਦੇ ਆ, ਕੀ ਕਹੋਗੇ?
ਲੰਘਣਗੇ ਕਿਸ ਤਰ੍ਹਾਂ ਲੰਘਣਗੇ? ਵੜ ਸਕਦੇ ਆ। ਕੋਈ ਨੁਕਸਾਨ ਹੋ ਸਕਦਾ ਜੀ ਕਿਸੇ ਦਾ।
ਹਾਂਜੀ ਹਾਂਜੀ ਤੁਸੀਂ ਵੀ ਲੰਘਣਾ ਚਾਹੁੰਦੇ ਸੀਗੇ?
ਹਾਂ। ਹਾਂ, ਲੰਘਣਾ ਸੀ।
ਔਖਾ ਹੋ ਰਿਹਾ ਨਾ?
ਹਾਂ, ਹੁਣ ਇੱਧਰ ਦੀ ਆ ਕੇ ਲੰਘਾਂਗੇ।
ਹਾਂਜੀ ਹਾਂਜੀ ਆਹ ਦੇਖੋ ਕਿੰਨਾ ਜ਼ਿਆਦਾ ਔਖਾ ਹੁੰਦਾ, ਅੰਕਲ ਨੇ ਵੀ ਲੰਘਣਾ ਹੈ। ਬਜ਼ੁਰਗਾਂ ਦੀ ਥੋੜੀ ਦੇਖਣੀ ਚਾਹੀਦੀ ਹੈ ਕਿੱਦਾਂ ਲੋਕੀ ਲੰਘਣਗੇ। ਕਿੱਦਾਂ ਦੇਖੋ ਪਾਣੀ ਜਿਹੜਾ ਭਰਿਆ ਹੋਇਆ ਹੈ। ਮਾੜਾ ਹਾਲ ਹੈ ਜੀ। ਗੱਡੀਆਂ ਸਾਹਮਣੇ ਖੜੀ ਹੋਈਆਂ। ਇਹ ਤਾਂ ਸਵਿਮਿੰਗ ਪੂਲ ਟਾਈਪ ਬਣ ਗਿਆ।
भैया, ये जो पानी खड़ा हुआ है, इसके बारे में क्या कहोगे? ਦੇਖੋ ਭਾਈ ਖੜੇ ਨੇ, ਥੋੜਾ ਅੱਗੇ ਖੜੇ ਨੇ, ਪਿੱਛੇ ਹੋ ਕੇ ਖੜਨਗੇ ਤਾਂ ਚਲਾਨ ਤੋਂ ਬਚਣਗੇ, ਇਹ ਵੀ ਦੇਖਣਾ ਚਾਹੀਦਾ। ਆ ਦੇਖੋ ਕਿੱਦਾਂ ਪਾਣੀ ਜਿਹੜਾ ਹੈਗਾ ਭਰਿਆ ਪਿਆ ਹੈ। ਮਾੜਾ ਹਾਲ ਹੈ ਜੀ। ਹੁਣ ਦੇਖੋ ਐਕਟਿਵਾ ਜਿਹੜੀ ਹੈਗੀ ਆ ਸਾਹਮਣੇ, ਐਕਟਿਵਾ ਗਿਰ ਸਕਦੀ ਹੈ। ਲੋਕੀ ਇੱਥੋਂ ਲੰਘਣਾ ਚਾਹੁੰਦੇ ਨੇ। ਅਸੀਂ ਰਾਤੀ ਖੜੇ ਸੀਗੇ, ਦੇਖਿਆ ਲੋਕੀ ਲੰਘਦੇ ਕੋਸ਼ਿਸ਼ ਕਰਦੇ ਸੀ, ਮਨਾ ਕੀਤਾ, ਕੋਈ ਗਿਰ ਸਕਦਾ ਹੈਗਾ। ਇੱਕ ਬਾਰਿਸ਼ ਪੈਂਦੀ ਹੈ, ਸਾਰਾ ਲੁਧਿਆਣੇ ਦਾ ਹਾਲ ਮਾੜਾ ਹੋ ਜਾਂਦਾ। ਆ ਭਾਈ ਇਹ ਖੜੇ ਨੇ, ਕਿੰਨਾ ਇਹਨਾਂ ਨੂੰ ਔਖਾ ਹੈ, ਆਪਣੀ ਐਕਟਿਵਾ ਕੱਢਣੀ ਹੈ, ਕਈਆਂ ਸਾਈਕਲ ਕੱਢਣੀ ਹੈ, ਇੱਥੇ ਰਸ਼ ਜਿਹਾ ਕਿੰਨਾ ਪੈ ਜਾਂਦਾ। ਦੇਖੋ ਮਾੜਾ ਹਾਲ ਹੈ ਯਾਰ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ, ਨਿਕਾਸੀ ਹੋਣੀ ਚਾਹੀਦੀ ਹੈ। ਮੇਨ ਰੋਡ ਹੈ, ਚਲਾਨ ਤੁਸੀਂ ਕਰਦੇ ਹੋ। What is the hell is this? ਪੈਦਲ ਵਾਲਾ ਬੰਦਾ ਲੰਘੇਗਾ ਇੱਥੋਂ? ਆਹ ਦੇਖੋ ਜੀ ਕਿੰਨਾ ਮਾੜਾ ਹਾਲ ਹੈ। ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਜ਼ਰੂਰ ਕੰਮ ਜਿਹੜਾ ਹੈ ਸਹੀ ਹੋਣਾ ਚਾਹੀਦਾ। ਆਹ ਵੀ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਵੀ ਜਿਹੜਾ ਹੈ ਦੋ ਸੌ ਫੁੱਟਾ ਰੋਡ ਖੜੇ ਹੋਏ ਆ, ਥੋੜਾ ਥੋੜਾ ਪਾਣੀ ਇੱਥੇ ਵੀ ਹੈਗਾ। ਤੁਹਾਨੂੰ ਹਰ ਜਗ੍ਹਾ ਤੇ ਦਿਖਾਇਆ ਕਿ ਪਾਣੀ ਜਿਵੇਂ ਹੈਗਾ ਉਹ ਜ਼ਿਆਦਾ ਖੜਾ ਹੋਇਆ। ਇੱਕ ਬਾਰਿਸ਼ ਪੈਂਦੀ ਹੈ ਤੇ ਪਾਣੀ ਭਰ ਜਾਂਦਾ ਹੈ। ਆਹ ਦੇਖੋ ਗਰਕਨੀ ਟਾਈਪ ਹੈਗੀ ਹੈ, ਇਹਦੇ ਅੰਦਰ ਵੀ ਪਾਣੀ ਦੇਖੋ ਕਿਵੇਂ ਜਿਹੜਾ ਹੈ ਭਰਿਆ ਹੋਇਆ। ਅਸੀਂ ਸੋਚਿਆ ਕਿ ਲੰਘਾਂਗੇ ਤੇ ਦਿਖਾਵਾਂਗੇ ਕਿੰਨਾ ਮਾੜਾ ਹਾਲ ਹੈ ਜੀ। ਪਾਣੀ ਹੀ ਪਾਣੀ, ਚੌਂਕਾਂ ਦੇ ਪਾਣੀ, ਹਰ ਜਗ੍ਹਾ ਪਾਣੀ। ਆ ਪਿੱਛੇ ਤੁਸੀਂ ਜਿਵੇਂ ਦੇਖ ਸਕਦੇ ਹੋ ਫੁੱਲਾਂਵਾਲ ਚੌਂਕ ਖੜੇ ਹੋਏ ਸੀਗੇ, ਪਾਣੀ ਬਹੁਤ ਜ਼ਿਆਦਾ ਜਿਹੜਾ ਭਰਿਆ ਹੋਇਆ ਹੈ। ਅੰਕਲ ਨਾਲ ਗੱਲ ਵੀ ਕੀਤੀ ਹੈ। ਇੱਕ ਬਾਰਿਸ਼ ਪੈਂਦੀ ਹੈ ਤੇ ਸਮਾਰਟ ਸਿਟੀ ਪੋਲ ਖੁੱਲ ਜਾਂਦੀ ਹੈ। ਇੱਥੇ ਤਾਂ ਲੋਕ ਬਹੁਤ ਜ਼ਿਆਦਾ ਆਉਂਦੇ ਨੇ, ਇੱਥੇ ਚ- ਚਲਾਨ ਵੀ ਹੁੰਦੇ ਨੇ, ਪਰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਾਰਪੋਰੇਸ਼ਨ ਨੂੰ। ਉਮੀਦ ਕਰਦੇ ਹਾਂ ਕਿ ਸਰਕਾਰ ਤੱਕ ਧਿਆਨ ਦੇਵੇਗੀ।